ਆਓ ਜੀ।
ਅੱਜ ਦੀ ਰਾਤ ਅਸੀਂ ਇੱਕ ਵੱਖਰੇ ਸਫ਼ਰ ਤੇ ਚੱਲਦੇ ਹਾਂ।
ਹਾਂਜੀ, ਇੱਕ ਅਜਿਹਾ ਸਫ਼ਰ ਜਿੱਥੇ ਕੋਈ ਕਾਹਲ ਨਹੀਂ, ਕੋਈ ਮੰਜ਼ਿਲ ਨਹੀਂ।
ਬਸ ਸ਼ਾਂਤੀ ਹੈ।
ਭਾਵੇਂ ਬਾਹਰ ਰਾਤ ਦਾ ਹਨੇਰਾ ਹੈ, ਪਰ ਅਸੀਂ ਆਪਣੀ ਕਲਪਨਾ ਵਿੱਚ ਇੱਕ ਧੁੰਦ ਭਰੀ ਖਾਮੋਸ਼ ਸਵੇਰ ਵਿੱਚ ਜਾਵਾਂਗੇ।
ਇੱਕ ਐਜੀ ਸਵੇਰੇ ਜਿੱਥੇ ਸਮਾਂ ਜਿਵੇਂ ਰੁਕ ਗਿਆ ਹੋਵੇ।
ਇਸ ਲਈ ਇਸ ਵੇਲੇ ਸਭ ਕੁਝ ਛੱਡ ਦਿਓ।
ਆਪਣੇ ਆਪ ਨੂੰ ਪੂਰਾ ਆਰਾਮ ਦਿਓ।
ਆਰਾਮ ਨਾਲ ਲੇਟ ਜਾਓ।
ਜੇ ਠੰਡ ਲੱਗੇ ਤਾਂ ਆਪਣੇ ਉੱਪਰ ਇੱਕ ਨਿੱਘਾ ਨਰਮ ਜਿਹਾ ਕੰਬਲ ਲੈ ਲਓ।
ਅਤੇ ਜਦੋਂ ਤਿਆਰ ਹੋਵੋ ਤਾਂ ਬਹੁਤ ਹੌਲੀ-ਹੌਲੀ ਆਪਣੀਆਂ ਅੱਖਾਂ ਬੰਦ ਕਰ ਲਓ।
ਹੋਰ ਕੁਝ ਨਹੀਂ ਸੋਚਣਾ, ਕੁਝ ਨਹੀਂ ਕਰਨਾ, ਬਸ ਸਾਡੀ ਆਵਾਜ਼ ਨੂੰ ਆਪਣਾ ਰਾਹ ਦੱਸਣ ਦਿਓ।
ਕਲਪਨਾ ਕਰੋ
ਕਿ ਤੁਸੀਂ ਪੰਜਾਬ ਦੇ ਕਿਸੇ ਪਿੰਡ ਦੇ ਬਾਹਰ ਖੇਤਾਂ ਦੇ ਵਿਚਕਾਰ ਖੜ੍ਹੇ ਹੋ।
ਇਹ ਸਵੇਰ ਦਾ ਵੇਲਾ ਹੈ, ਪਰ ਸੂਰਜ ਦਾ ਕਿਤੇ ਨਾਮੋ ਨਿਸ਼ਾਨ ਨਹੀਂ।
ਉਹ ਧੁੰਦ ਦੇ ਇੱਕ ਸੰਘਣੇ ਪਰਦੇ ਪਿੱਛੇ ਲੁਕਿਆ ਹੋਇਆ ਹੈ।
ਤੁਹਾਡੇ ਚਾਰੇ ਪਾਸੇ ਜਿੱਥੋਂ ਤੱਕ ਨਜ਼ਰ ਜਾਂਦੀ ਹੈ,
ਇੱਕ ਚਿੱਟੀ ਗੂੜ੍ਹੀ ਧੁੰਦ ਫੈਲੀ ਹੋਈ ਹੈ।
ਇਹ ਧੁੰਦ ਕੋਈ ਆਮ ਧੁੰਦ ਨਹੀਂ ਹੈ।
ਨਹੀਂ, ਇਹ ਬਹੁਤ ਸੰਘਣੀ ਹੈ। ਇੰਨੀ ਸੰਘਣੀ ਕਿ ਜੇ 10-15 ਕਦਮ ਅੱਗੇ ਵੇਖਣ ਦੀ ਕੋਸ਼ਿਸ਼ ਕਰੋ ਤਾਂ ਕੁਝ ਵੀ ਸਾਫ਼ ਨਜ਼ਰ ਨਹੀਂ ਆਉਂਦਾ।
ਸਭ ਕੁਝ ਧੁੰਦਲਾ ਹੈ।
ਜਿਵੇਂ ਕੋਈ ਪਾਣੀ ਦੇ ਰੰਗਾਂ ਨਾਲ ਬਣਾਈ ਤਸਵੀਰ ਹੋਵੇ ਜੋ ਹਾਲੇ ਗਿੱਲੀ ਹੈ।
ਇਸ ਧੁੰਦ ਨੂੰ ਆਪਣੇ ਆਲੇ-ਦੁਆਲੇ ਮਹਿਸੂਸ ਕਰੋ।
ਇਸ ਦੀ ਛੋਹ ਬਹੁਤ ਨਰਮ ਹੈ, ਬਹੁਤ ਠੰਡੀ।
ਹਾਂ, ਇਹ ਤੁਹਾਡੇ ਚਿਹਰੇ ਨੂੰ, ਤੁਹਾਡੀਆਂ ਗੱਲ੍ਹਾਂ ਨੂੰ ਬਹੁਤ ਹੌਲੀ-ਹੌਲੀ ਛੂਹ ਰਹੀ ਹੈ।
ਬਿਲਕੁਲ ਉਵੇਂ ਜਿਵੇਂ ਕੋਈ ਬਹੁਤ ਪਿਆਰ ਨਾਲ ਤੁਹਾਡੇ ਚਿਹਰੇ ਤੇ ਹੱਥ ਫੇਰ ਰਿਹਾ ਹੋਵੇ।
ਇਸ ਦੀ ਠੰਡਕ ਨੂੰ ਆਪਣੀ ਚਮੜੀ ਵਿੱਚ ਉਤਰਨ ਦਿਓ।
ਇਹ ਤਣਾਅ ਨੂੰ ਪਿਘਲਾ ਰਹੀ ਹੈ, ਸ਼ਾਂਤੀ ਦੇ ਰਹੀ ਹੈ।
ਹੁਣ ਆਪਣਾ ਧਿਆਨ ਹੌਲੀ ਜਿਹੇ ਆਪਣੇ ਪੈਰਾਂ ਵੱਲ ਲੈ ਕੇ ਆਓ।
ਮਹਿਸੂਸ ਕਰੋ ਕਿ ਤੁਸੀਂ ਨੰਗੇ ਪੈਰੀਂ ਖੜ੍ਹੇ ਹੋ।
ਤੁਹਾਡੇ ਪੈਰਾਂ ਦੇ ਹੇਠਾਂ ਖੇਤ ਦੀ ਨਰਮ, ਪੋਲੀ ਜਿਹੀ ਮਿੱਟੀ ਹੈ।
ਹਾਂ, ਇਹ ਮਿੱਟੀ ਥੋੜ੍ਹੀ ਗਿੱਲੀ ਹੈ, ਠੰਡੀ ਹੈ।
ਮਹਿਸੂਸ ਕਰੋ ਕਿ ਤੁਹਾਡੇ ਪੈਰ ਇਸ ਮਿੱਟੀ ਵਿੱਚ ਕਿੰਨੇ ਆਰਾਮ ਨਾਲ ਟਿਕੇ ਹੋਏ ਹਨ।
ਇਸ ਖੇਤ ਵਿੱਚ ਕੁਝ ਸਮਾਂ ਪਹਿਲਾਂ ਹੀ ਹਲ ਚਲਾਇਆ ਗਿਆ ਹੈ।
ਹਾਂ, ਇਸ ਕਰਕੇ ਆਲੇ-ਦੁਆਲੇ ਦੀ ਹਵਾ ਵਿੱਚ ਇੱਕ ਬਹੁਤ ਹੀ ਮਿੱਠੀ, ਸੌਂਦੀ ਜਿਹੀ ਖੁਸ਼ਬੂ ਹੈ।
ਇਹ ਗਿੱਲੀ ਮਿੱਟੀ ਦੀ ਮਹਿਕ ਹੈ, ਧਰਤੀ ਦੀ ਆਪਣੀ ਖੁਸ਼ਬੂ।
ਇੱਕ ਡੂੰਘਾ ਸਾਹ ਲਓ, ਬਹੁਤ ਹੌਲੀ-ਹੌਲੀ।
ਅਤੇ ਇਸ ਮਹਿਕ ਨੂੰ ਆਪਣੇ ਅੰਦਰ, ਆਪਣੇ ਫੇਫੜਿਆਂ ਵਿੱਚ ਭਰ ਲਓ।
ਤੁਸੀਂ ਹੁਣ ਬਹੁਤ ਹੌਲੀ-ਹੌਲੀ ਅੱਗੇ ਤੁਰਨਾ ਸ਼ੁਰੂ ਕਰਦੇ ਹੋ।
ਇੱਕ ਇੱਕ ਕਦਮ, ਬਿਨਾਂ ਕਿਸੇ ਕਾਹਲ ਦੇ।
ਤੁਹਾਡਾ ਹਰ ਕਦਮ ਤਰੇਲ ਦੀਆਂ ਬੂੰਦਾਂ ਨਾਲ ਭਿੱਜੇ ਘਾਹ ਤੇ ਪੈਂਦਾ ਹੈ।
ਅਤੇ ਜਦੋਂ ਤੁਹਾਡਾ ਪੈਰ ਘਾਹ ਨੂੰ ਦਬਾਉਂਦਾ ਹੈ ਤਾਂ ਇੱਕ ਹਲਕੀ ਜਿਹੀ ਮਿੱਠੀ ਜਿਹੀ ਆਵਾਜ਼ ਆਉਂਦੀ ਹੈ।
ਬਿਲਕੁਲ, ਇਹ ਆਵਾਜ਼ ਇੰਨੀ ਸ਼ਾਂਤ ਹੈ ਕਿ ਸੁਣ ਕੇ ਮਨ ਹੋਰ ਟਿਕ ਜਾਂਦਾ ਹੈ।
ਜਿਵੇਂ-ਜਿਵੇਂ ਤੁਸੀਂ ਅੱਗੇ ਵਧਦੇ ਹੋ,
ਤੁਹਾਨੂੰ ਅਹਿਸਾਸ ਹੁੰਦਾ ਹੈ ਕਿ ਤੁਸੀਂ ਸਰ੍ਹੋਂ ਦੇ ਖੇਤਾਂ ਦੇ ਵਿਚਕਾਰੋਂ ਲੰਘ ਰਹੇ ਹੋ।
ਧੁੰਦ ਕਰਕੇ ਪੂਰੇ ਖੇਤ ਤਾਂ ਨਹੀਂ ਦਿਸ ਰਹੇ,
ਪਰ ਇਸ ਸਰ੍ਹੋਂ ਦੇ ਪੌਦਿਆਂ ਦੇ ਉੱਪਰਲੇ ਸਿਰੇ, ਜਿਨ੍ਹਾਂ ਤੇ ਪੀਲੇ ਫੁੱਲ ਲੱਗੇ ਹਨ, ਧੁੰਦ ਵਿੱਚੋਂ ਝਾਕ ਰਹੇ ਹਨ।
ਜਿਵੇਂ ਕੋਈ ਘੁੰਡ ਵਿੱਚੋਂ ਝਾਕ ਰਿਹਾ ਹੋਵੇ।
ਠੰਡੀ, ਤਾਜ਼ੀ ਅਤੇ ਨਰਮ ਹਵਾ ਦਾ ਇੱਕ ਬੁੱਲਾ ਆਉਂਦਾ ਹੈ।
ਬਹੁਤ ਹੌਲੀ ਚੱਲ ਰਹੀ ਹੈ, ਜਿਵੇਂ ਡਰ ਰਹੀ ਹੋਵੇ ਕਿ ਕਿਤੇ ਇਸ ਸ਼ਾਂਤੀ ਨੂੰ ਭੰਗ ਨਾ ਕਰ ਦੇਵੇ।
ਇਹ ਤੁਹਾਡੇ ਕੱਪੜਿਆਂ ਨੂੰ ਨਰਮੀ ਨਾਲ ਛੂਹ ਕੇ ਲੰਘ ਜਾਂਦੀ ਹੈ, ਤੁਹਾਡੇ ਵਾਲਾਂ ਨੂੰ ਹਲਕਾ ਜਿਹਾ ਸਹਿਲਾਉਂਦੀ ਹੈ।
ਇਸ ਦੀ ਛੋਹ ਵਿੱਚ ਇੱਕ ਅਜੀਬ ਜਿਹਾ ਸਕੂਨ ਹੈ।
ਆਓ ਇਸ ਹਵਾ ਦੇ ਨਾਲ ਇੱਕ ਹੋਰ ਡੂੰਘਾ ਸਾਹ ਲਈਏ।
ਠੰਡੀ, ਤਾਜ਼ੀ ਹਵਾ ਨੂੰ ਹੌਲੀ-ਹੌਲੀ ਆਪਣੇ ਅੰਦਰ ਜਾਣ ਦਿਓ।
ਮਹਿਸੂਸ ਕਰੋ ਕਿ ਇਹ ਤੁਹਾਡੇ ਅੰਦਰ ਜਾ ਕੇ ਸਾਰੀ ਬੇਚੈਨੀ ਨੂੰ ਬਾਹਰ ਕੱਢ ਰਹੀ ਹੈ।
ਅਤੇ ਫਿਰ ਬਹੁਤ ਹੀ ਹੌਲੀ-ਹੌਲੀ ਇਸ ਨੂੰ ਬਾਹਰ ਕੱਢ ਦਿਓ।
ਸਾਰਾ ਤਣਾਅ, ਸਾਰੀ ਥਕਾਵਟ ਇਸ ਸਾਹ ਦੇ ਨਾਲ ਬਾਹਰ ਜਾ ਰਹੀ ਹੈ।
ਇਸ ਡੂੰਘੀ ਖਾਮੋਸ਼ੀ ਵਿੱਚ ਦੂਰ ਕਿਤੋਂ
ਇੱਕ ਮਿੱਠੀ ਜਿਹੀ ਆਵਾਜ਼ ਸੁਣਾਈ ਦੇਣੀ ਸ਼ੁਰੂ ਹੁੰਦੀ ਹੈ।
ਹਾਂ, ਇਹ ਆਵਾਜ਼ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਸਪੀਕਰ ਤੋਂ ਆ ਰਹੀ ਹੈ।
ਅੰਮ੍ਰਿਤ ਵੇਲੇ ਦਾ ਕੀਰਤਨ ਹੋ ਰਿਹਾ ਹੈ।
ਇਹ ਆਵਾਜ਼ ਬਹੁਤ ਤੇਜ਼ ਨਹੀਂ ਹੈ, ਬਹੁਤ ਹੌਲੀ ਹੈ, ਮੰਦ ਹੈ।
ਜਿਵੇਂ ਧੁੰਦ ਨੇ ਇਸ ਦੀ ਤਿੱਖੀ ਆਵਾਜ਼ ਨੂੰ ਆਪਣੇ ਵਿੱਚ ਸਮੋ ਲਿਆ ਹੋਵੇ।
ਅਤੇ ਸਿਰਫ ਮਿਠਾਸ ਨੂੰ ਹੀ ਤੁਹਾਡੇ ਤੱਕ ਪਹੁੰਚਣ ਦਿੱਤਾ ਹੋਵੇ।
ਇਹ ਆਵਾਜ਼ ਕੰਨਾਂ ਵਿੱਚ ਚੁਭਦੀ ਨਹੀਂ, ਸਗੋਂ ਸਿੱਧੀ ਰੂਹ ਨੂੰ ਸ਼ਾਂਤੀ ਦਿੰਦੀ ਹੈ।
ਇੰਜ ਲੱਗਦਾ ਹੈ ਜਿਵੇਂ ਕੋਈ ਦੂਰ ਬੈਠਾ ਬਹੁਤ ਪਿਆਰ ਨਾਲ ਲੋਰੀ ਗਾ ਰਿਹਾ ਹੋਵੇ।
ਸ਼ਬਦ ਦੇ ਬੋਲ ਧੁੰਦ ਵਿੱਚੋਂ ਛਣਕੇ ਹਵਾ ਤੇ ਸਵਾਰ ਹੋ ਕੇ ਤੁਹਾਡੇ ਤੱਕ ਪਹੁੰਚ ਰਹੇ ਹਨ।
ਤੂੰ ਮੇਰਾ ਰਾਖਾ ਸਭਨੀ ਥਾਈ।
ਇਹ ਬੋਲ ਹੌਲੀ-ਹੌਲੀ, ਬਹੁਤ ਆਹਿਸਤਾ ਆਹਿਸਤਾ ਤੁਹਾਡੇ ਕੰਨਾਂ ਵਿੱਚ ਉਤਰ ਰਹੇ ਹਨ।
ਅਤੇ ਸਿੱਧਾ ਤੁਹਾਡੇ ਦਿਲ ਨੂੰ ਛੂ ਰਹੇ ਹਨ।
ਇਨ੍ਹਾਂ ਬੋਲਾਂ ਵਿੱਚ ਇੱਕ ਭਰੋਸਾ ਹੈ, ਇੱਕ ਸੁਰੱਖਿਆ ਦਾ ਅਹਿਸਾਸ ਹੈ।
ਇਸ ਆਵਾਜ਼ ਵਿੱਚ, ਇਸ ਬਾਣੀ ਵਿੱਚ ਇੱਕ ਜਾਦੂ ਹੈ।
ਇਹ ਤੁਹਾਡੀਆਂ ਸਾਰੀਆਂ ਚਿੰਤਾਵਾਂ ਨੂੰ, ਸਾਰੇ ਅਣਜਾਣੇ ਡਰਾਂ ਨੂੰ
ਆਪਣੇ ਨਾਲ ਹੌਲੀ-ਹੌਲੀ ਦੂਰ ਲੈ ਜਾ ਰਹੀ ਹੈ।
ਤੁਹਾਡਾ ਮਨ ਹਲਕਾ ਹੋ ਰਿਹਾ ਹੈ, ਪਾਣੀ ਵਾਂਗ ਸਾਫ਼, ਬਿਲਕੁਲ ਸ਼ਾਂਤ।
ਚਲਦੇ-ਚਲਦੇ ਧੁੰਦ ਦੇ ਪਰਦੇ ਵਿੱਚੋਂ ਇੱਕ ਵੱਡਾ ਆਕਾਰ ਉੱਭਰਦਾ ਹੈ।
ਇੱਕ ਪੁਰਾਣਾ, ਬਹੁਤ ਵੱਡਾ ਪਿੱਪਲ ਦਾ ਰੁੱਖ।
ਹਾਂ, ਇਸ ਦੀਆਂ ਮੋਟੀਆਂ-ਮੋਟੀਆਂ ਜੜ੍ਹਾਂ ਧਰਤੀ ਦੇ ਉੱਪਰ ਫੈਲੀਆਂ ਹੋਈਆਂ ਹਨ।
ਜਿਵੇਂ ਰੁੱਖ ਆਪਣੀਆਂ ਬਾਹਾਂ ਨਾਲ ਧਰਤੀ ਨੂੰ ਜੱਫੀ ਪਾ ਰਿਹਾ ਹੋਵੇ।
ਤੁਸੀਂ ਉਹਨਾਂ ਵਿੱਚੋਂ ਇੱਕ ਮੋਟੀ ਚੌੜੀ ਜੜ੍ਹ ਤੇ ਆਰਾਮ ਨਾਲ ਬੈਠ ਜਾਂਦੇ ਹੋ।
ਇਹ ਛੂਹਣ ਤੇ ਠੰਡੀ ਅਤੇ ਨਰਮ ਮਹਿਸੂਸ ਹੁੰਦੀ ਹੈ।
ਤੁਸੀਂ ਆਪਣੀ ਪਿੱਠ ਨੂੰ ਰੁੱਖ ਦੇ ਮੋਟੇ ਮਜ਼ਬੂਤ ਤਣੇ ਨਾਲ ਲਗਾ ਲੈਂਦੇ ਹੋ।
ਰੁੱਖ ਦੀ ਇਸ ਮਜ਼ਬੂਤੀ ਦਾ ਅਹਿਸਾਸ ਤੁਹਾਨੂੰ ਹੋਰ ਵੀ ਸੁਰੱਖਿਅਤ ਮਹਿਸੂਸ ਕਰਵਾਉਂਦਾ ਹੈ।
ਜਿਵੇਂ ਕੋਈ ਬਜ਼ੁਰਗ ਤੁਹਾਡੀ ਪਿੱਠ ਤੇ ਹੱਥ ਰੱਖ ਕੇ ਬੈਠਾ ਹੋਵੇ।
ਹੁਣ ਧੁੰਦ ਹੋਰ ਵੀ ਸੰਘਣੀ ਹੋ ਗਈ ਹੈ।
ਇੰਜ ਲੱਗ ਰਿਹਾ ਹੈ ਜਿਵੇਂ ਤੁਸੀਂ ਦੁਨੀਆ ਤੋਂ ਵੱਖ ਚਿੱਟੇ ਬੱਦਲਾਂ ਦੇ ਇੱਕ ਕਮਰੇ ਵਿੱਚ ਬੈਠੇ ਹੋ।
ਦੁਨੀਆ ਦਾ ਰੌਲਾ ਰੱਪਾ ਸਭ ਕੁਝ ਕਿਤੇ ਬਹੁਤ ਦੂਰ ਰਹਿ ਗਿਆ ਹੈ।
ਇਸ ਗੂੜ੍ਹੀ ਚੁੱਪ ਵਿੱਚ ਦੂਰੋਂ ਅਚਾਨਕ ਇੱਕ ਮੋਰ ਦੀ ਆਵਾਜ਼ ਆਉਂਦੀ ਹੈ।
ਪਰ ਉਹ ਚੀਕ ਨਹੀਂ ਮਾਰ ਰਿਹਾ। ਉਸ ਦੀ ਆਵਾਜ਼ ਵੀ ਇਸ ਮਾਹੌਲ ਵਿੱਚ ਘੁਲ ਕੇ ਬਹੁਤ ਮਿੱਠੀ ਅਤੇ ਹੌਲੀ ਹੋ ਗਈ ਹੈ।
ਜਿਵੇਂ ਉਹ ਵੀ ਇਸ ਸ਼ਾਂਤੀ ਨੂੰ ਭੰਗ ਨਹੀਂ ਕਰਨਾ ਚਾਹੁੰਦਾ।
ਅਤੇ ਉਸ ਦੀ ਆਵਾਜ਼ ਤੋਂ ਬਾਅਦ ਮੁਕੰਮਲ ਡੂੰਘੀ ਚੁੱਪ ਛਾ ਜਾਂਦੀ ਹੈ।
ਇਸ ਚੁੱਪ ਵਿੱਚ ਹੁਣ ਸਿਰਫ ਦੋ ਹੀ ਆਵਾਜ਼ਾਂ ਬਚੀਆਂ ਹਨ।
ਇੱਕ ਦੂਰੋਂ ਆ ਰਹੀ ਕੀਰਤਨ ਦੀ ਉਹ ਮਿੱਠੀ ਰੂਹਾਨੀ ਧੁਨ।
ਅਤੇ ਦੂਜੀ ਹਵਾ ਦੀ ਹਲਕੀ-ਹਲਕੀ ਸਰਸਰਾਹਟ ਜੋ ਪਿੱਪਲ ਦੇ ਪੱਤਿਆਂ ਵਿੱਚੋਂ ਲੰਘ ਰਹੀ ਹੈ।
ਹੁਣ ਤੁਹਾਨੂੰ ਆਪਣਾ ਸਰੀਰ ਭਾਰੀ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਹੈ।
ਪਰ ਇਹ ਥਕਾਵਟ ਦਾ ਭਾਰ ਨਹੀਂ, ਇਹ ਇੱਕ ਸੁਖਾਵਾਂ ਭਾਰ ਹੈ, ਆਰਾਮ ਦਾ।
ਆਪਣਾ ਧਿਆਨ ਆਪਣੇ ਪੈਰਾਂ ਤੇ ਲਿਆਓ, ਉਹ ਪੂਰੀ ਤਰ੍ਹਾਂ ਢਿੱਲੇ ਪੈ ਚੁੱਕੇ ਹਨ।
ਸਾਰਾ ਭਾਰ ਧਰਤੀ ਨੇ ਸੰਭਾਲ ਲਿਆ ਹੈ।
ਇਹ ਆਰਾਮ ਦਾ ਅਹਿਸਾਸ ਹੌਲੀ-ਹੌਲੀ ਇੱਕ ਨਿੱਕੀ ਲਹਿਰ ਵਾਂਗ ਉੱਪਰ ਵੱਲ ਆ ਰਿਹਾ ਹੈ।
ਤੁਹਾਡੀਆਂ ਲੱਤਾਂ ਵਿੱਚ, ਪਿੰਡੀਆਂ ਵਿੱਚ, ਗੋਡਿਆਂ ਵਿੱਚ।
ਉਹ ਵੀ ਬਿਲਕੁਲ ਢਿੱਲੀਆਂ ਅਤੇ ਭਾਰੀਆਂ ਹੋ ਗਈਆਂ ਹਨ।
ਤੁਹਾਡਾ ਪੇਟ, ਤੁਹਾਡੀ ਛਾਤੀ, ਸਭ ਕੁਝ ਸ਼ਾਂਤ ਹੋ ਰਿਹਾ ਹੈ।
ਆਰਾਮ ਦੀ ਡੂੰਘਾਈ ਵਿੱਚ ਡੁੱਬ ਰਿਹਾ ਹੈ।
ਆਪਣੀਆਂ ਬਾਹਾਂ ਨੂੰ ਮਹਿਸੂਸ ਕਰੋ, ਤੁਹਾਡੇ ਮੋਢੇ ਹੁਣ ਝੁਕ ਗਏ ਹਨ, ਢਿੱਲੇ ਪੈ ਗਏ ਹਨ।
ਇਹ ਆਰਾਮ ਤੁਹਾਡੀਆਂ ਬਾਹਾਂ ਤੋਂ ਹੁੰਦਾ ਹੋਇਆ ਤੁਹਾਡੀਆਂ ਹਥੇਲੀਆਂ ਅਤੇ ਉਂਗਲਾਂ ਦੇ ਸਿਰਿਆਂ ਤੱਕ ਪਹੁੰਚ ਰਿਹਾ ਹੈ।
ਕੋਈ ਤਣਾਅ ਨਹੀਂ, ਕੋਈ ਖਿਚਾਅ ਨਹੀਂ, ਬਸ ਸ਼ੁੱਧ ਆਰਾਮ ਹੈ।
ਤੁਹਾਡਾ ਸਿਰ ਵੀ ਹੁਣ ਭਾਰਾ ਹੋ ਰਿਹਾ ਹੈ।
ਅਤੇ ਪਿੱਪਲ ਦੇ ਮਜ਼ਬੂਤ ਤਣੇ ਤੇ ਪੂਰੇ ਭਰੋਸੇ ਨਾਲ ਟਿਕਿਆ ਹੋਇਆ ਹੈ।
ਗਰਦਨ ਦੇ ਸਾਰੇ ਪੱਠੇ ਢਿੱਲੇ ਪੈ ਗਏ ਹਨ, ਮੱਥੇ ਤੇ ਪਈਆਂ ਸਾਰੀਆਂ ਲਕੀਰਾਂ ਮਿਟ ਗਈਆਂ ਹਨ।
ਤੁਹਾਡਾ ਸਾਹ ਹੁਣ ਹੋਰ ਵੀ ਡੂੰਘਾ ਅਤੇ ਹੌਲੀ ਹੋ ਗਿਆ ਹੈ।
ਬਿਨਾਂ ਕਿਸੇ ਕੋਸ਼ਿਸ਼ ਦੇ, ਆਪਣੇ ਆਪ।
ਹਰ ਸਾਹ ਦੇ ਨਾਲ ਤੁਸੀਂ ਹੋਰ ਸ਼ਾਂਤੀ, ਹੋਰ ਸਕੂਨ ਆਪਣੇ ਅੰਦਰ ਲੈ ਜਾ ਰਹੇ ਹੋ।
ਅਤੇ ਹਰ ਸਾਹ ਛੱਡਣ ਦੇ ਨਾਲ ਜੋ ਵੀ ਥੋੜਾ ਬਹੁਤ ਤਣਾਅ ਬਚਿਆ ਹੈ, ਉਹ ਵੀ ਬਾਹਰ ਨਿਕਲ ਰਿਹਾ ਹੈ।
ਤੁਹਾਡੀਆਂ ਅੱਖਾਂ ਦੀਆਂ ਪਲਕਾਂ ਬਹੁਤ ਭਾਰੀਆਂ ਹੋ ਗਈਆਂ ਹਨ।
ਇੰਨੀਆਂ ਭਾਰੀਆਂ ਕਿ ਉਹਨਾਂ ਨੂੰ ਖੋਲ੍ਹਣ ਦਾ ਹੁਣ ਬਿਲਕੁਲ ਵੀ ਮਨ ਨਹੀਂ ਕਰ ਰਿਹਾ।
ਉਹਨਾਂ ਨੂੰ ਬੰਦ ਹੀ ਰਹਿਣ ਦਿਓ। ਅੱਖਾਂ ਦੇ ਪਿੱਛੇ ਇਸ ਹਨੇਰੇ ਵਿੱਚ ਬਹੁਤ ਸਕੂਨ ਹੈ।
ਕੀਰਤਨ ਦੀ ਉਹ ਮਿੱਠੀ ਆਵਾਜ਼, ਤੂੰ ਮੇਰਾ ਰਾਖਾ ਸਭਨੀ ਥਾਈਂ,
ਹੁਣ ਦੂਰੋਂ ਆਉਂਦੀ ਨਹੀਂ ਲੱਗ ਰਹੀ।
ਸਹੀ, ਇੰਜ ਲੱਗ ਰਿਹਾ ਹੈ ਜਿਵੇਂ ਉਹ ਤੁਹਾਡੇ ਦਿਲ ਦੇ ਅੰਦਰ ਹੀ ਗੂੰਜ ਰਹੀ ਹੋਵੇ।
ਦਿਨ ਭਰ ਦਾ ਸਾਰਾ ਤਣਾਅ, ਕੰਮ ਦੀਆਂ ਚਿੰਤਾਵਾਂ,
ਭਵਿੱਖ ਦੇ ਫਿਕਰ, ਸਭ ਕੁਝ ਇਸ ਸੰਘਣੀ ਧੁੰਦ ਵਿੱਚ ਹੌਲੀ-ਹੌਲੀ ਘੁਲ ਰਿਹਾ ਹੈ।
ਗੁੰਮ ਹੋ ਰਿਹਾ ਹੈ, ਜਿਵੇਂ ਉਸ ਦਾ ਕੋਈ ਵਜੂਦ ਹੀ ਨਾ ਰਿਹਾ ਹੋਵੇ।
ਤੁਸੀਂ ਇੱਥੇ ਇਸ ਪਲ ਵਿੱਚ ਪੂਰੀ ਤਰ੍ਹਾਂ ਸੁਰੱਖਿਅਤ ਹੋ।
ਪੂਰੀ ਤਰ੍ਹਾਂ ਸ਼ਾਂਤ।
ਕੋਈ ਫਿਕਰ ਨਹੀਂ, ਕੋਈ ਡਰ ਨਹੀਂ।
ਹੁਣ ਬਸ ਨੀਂਦ ਆ ਰਹੀ ਹੈ।
ਇੱਕ ਗੂੜ੍ਹੀ, ਮਿੱਠੀ ਅਤੇ ਬਹੁਤ ਹੀ ਸ਼ਾਂਤ ਨੀਂਦ।
ਇੱਕ ਨਰਮ ਲਹਿਰ ਵਾਂਗ ਤੁਹਾਡੇ ਵੱਲ ਵਧ ਰਹੀ ਹੈ।
ਇਸ ਦਾ ਵਿਰੋਧ ਨਾ ਕਰੋ।
ਇਸ ਨੂੰ ਆਣ ਦਿਓ। ਆਪਣੇ ਆਪ ਨੂੰ ਇਸ ਦੀਆਂ ਗਹਿਰਾਈਆਂ ਵਿੱਚ ਡੁੱਬ ਜਾਣ ਦਿਓ।
ਇਹ ਨੀਂਦ ਤੁਹਾਨੂੰ ਤਰੋ-ਤਾਜ਼ਾ ਕਰ ਦੇਵੇਗੀ।
ਇਹ ਸ਼ਾਂਤੀ ਦਾ ਅਹਿਸਾਸ, ਇਹ ਸਕੂਨ ਦਾ ਪਲ, ਇਸ ਨੂੰ ਆਪਣੇ ਨਾਲ ਲੈ ਲਓ ਅਤੇ ਡੂੰਘੇ ਮਿੱਠੇ ਸੁਪਨਿਆਂ ਦੇ ਸੰਸਾਰ ਵਿੱਚ ਚਲੇ ਜਾਓ।
ਮਿੱਠੀਆਂ ਨੀਂਦਾਂ ਜੀ।